ਖਾਸ ਕਰ ਪੰਜਾਬ ਦੀ ਗੱਲ ਕਰੀਏ ਲਗਭਗ ਉਹ ਅਮਰੀਕਾ ਦਾ ਰੁਝਾਨ ਘਟਿਆ ਏ।
ਜੀ,
ਉਹ ਤਾਂ ਘਟਿਆ, ਇਹਨਾਂ ਨੂੰ ਕਿਹੜਾ ਪਤਾ ਸੀਗਾ ਕਿ ਅਮਰੀਕਾ ਜਾ ਰਹੇ ਨੇ? ਉਹ ਤੇ ਬਸ ਅਮਰੀਕਾ ਦਾ ਵੀਜ਼ਾ ਲਵਾਉਣ ਵਾਲੇ ਜਿਹੜੇ ਪਿੰਡ-ਪਿੰਡ ਫਿਰ ਕੇ ਝੋਲਾ ਛਾਪ ਸੀਗੇ ਏਜੰਟ, ਉਹਨਾਂ ਦਾ ਟ੍ਰੈਂਡ ਬਦਲਿਆ। ਉਹਨਾਂ ਨੇ ਹੁਣ ਤੁਹਾਨੂੰ ਯੂਰਪ ਸ਼ੁਰੂ ਕਰ ਦਿੱਤਾ, ਸਾਈਪ੍ਰਸ ਦੇ ਰਾਹੀਂ, ਐਜੂਕੇਸ਼ਨ ਰਾਹੀਂ ਹੋਰ ਜਗ੍ਹਾ ਸ਼ੁਰੂ ਕਰ ਦਿੱਤਾ। ਜਿਹੜੀ ਦੂਸਰੀ ਗੱਲ ਕਰ ਰਹੇ ਨੇ ਕਿ ਸ਼ਾਇਦ ਇੰਡੀਆ ਦੇ ਵਿੱਚ ਜ਼ਿਆਦਾ ਜੌਬ ਓਪਰਚੁਨਿਟੀ ਆ ਗਈਆਂ ਨੇ, ਕਿ ਬੀਤੇ ਸਾਲਾਂ ਦੇ ਵਿੱਚ ਸਾਡੇ ਇੰਪਲੋਇਮੈਂਟ ਐਕਸਚੇਂਜਸ ਹੁੰਦੀਆਂ ਸੀਗੀਆਂ ਪੰਜਾਬ ਵਿੱਚ।
ਹਾਂਜੀ ਹਾਂ।
ਅੱਜ ਤੋਂ ਕੁਝ ਸਾਲ ਪਹਿਲਾਂ ਉਹਦਾ ਡਾਟਾ ਸਾਢੇ ਛੇ ਲੱਖ ਤੋਂ ਵੱਧ ਰਜਿਸਟਰਡ ਸਾਡੇ ਨੌਜਵਾਨ ਸੀਗੇ ਜਿਹੜੇ ਬੇਰੁਜ਼ਗਾਰ ਸੀ।
ਬੇਰੁਜ਼ਗਾਰ ਸੀ, ਯੈਸ।
ਤੇ ਉਹ ਡਾਟਾ ਘਟ ਕੇ ਦੋ ਲੱਖ ਵੀਹ ਹਜ਼ਾਰ ਆ ਗਿਆ ਬੀਤੇ ਸਾਲ ਦਾ, ਜਿਹੜਾ ਸਰਕਾਰ ਦਾ ਪਬਲਿਕ ਡੋਮੇਨ ਦੇ ਵਿੱਚ ਆਇਆ। ਇਹਦਾ ਮਤਲਬ ਇਹ ਕਿਹਾ ਜਾ ਸਕਦਾ ਕਿ ਚਾਰ ਲੱਖ ਬੰਦਿਆਂ ਨੂੰ ਰੋਜ਼ਗਾਰ ਮਿਲ ਗਿਆ।
ਕੀ ਇੱਥੇ ਰਜਿਸਟਰ ਕਰਾਉਣਾ ਹੀ ਲੋਕਾਂ ਨੇ ਬੰਦ ਕਰ ਦਿੱਤਾ। ਮੈਂ ਵੀ ਉੱਥੇ ਰਜਿਸਟਰ ਕਰਾਇਆ ਸੀ ਜਦੋਂ ਇਹ ਕਹਿ ਜਾਂਦੇ ਸੀ, ਭਾਈ ਜਦ ਤੱਕ ਨੌਕਰੀ ਨਹੀਂ ਲੱਗੀ ਤਾਂ ਡੇਢ ਸੌ ਰੁਪਇਆ ਤੁਹਾਨੂੰ ਸਟਾਈਪਨ ਮਿਲੇਗਾ। ਇੱਕ ਰੁਪਈਆ ਕਦੇ ਨਹੀਂ ਮਿਲਿਆ, ਕਦੇ ਜੌਬ ਦੀ ਆਫਰ ਨਹੀਂ ਆਈ, ਕਦੇ ਕਿਸੇ ਨੇ ਪੁੱਛਿਆ ਤੱਕ ਨਹੀਂ।
ਹੁਣ ਉਹਦੇ 'ਚ ਹੋਰ ਵਾਧਾ ਹੋ ਗਿਆ। ਹੁਣ ਤੁਹਾਨੂੰ ਇਹ ਲੱਭਣ ਜਾਣਾ ਪਏਗਾ ਕਿ ਰੋਜ਼ਗਾਰ ਦਫ਼ਤਰ ਹੈ ਕਿੱਥੇ ਹੈ, ਕਿਉਂਕਿ ਉਹਨਾਂ ਕੋਲ ਐਡਮਿਨਿਸਟ੍ਰੇਟਿਵ ਕਾਸਟ ਨਹੀਂ ਪੂਰੀ ਹੋ ਰਹੀ। ਭਾਰਤ ਸਰਕਾਰ ਜਦੋਂ ਇਹ ਸੱਤਾ ਦੇ ਵਿੱਚ ਮੌਜੂਦਾ ਸਾਡਾ ਐਡਮਿਨਿਸਟ੍ਰੇਸ਼ਨ ਆਈ, ਇਹਨਾਂ ਨੇ ਦੋ ਕਰੋੜ ਪ੍ਰਤੀ ਸਾਲ ਦੀ ਗੱਲ ਕੀਤੀ ਸੀ ਰੋਜ਼ਗਾਰ ਦਵਾਂਗੇ ਨੌਜਵਾਨਾਂ ਨੂੰ। ਗਿਆਰ੍ਹਵਾਂ ਸਾਲ ਚੱਲਦਾ ਪਿਆ ਹੈ। Department of Personnel and Training ਦਾ ਜਿਹੜਾ ਆਫੀਸ਼ੀਅਲ ਡਾਟਾ ਕੀਪਰ ਆ, ਉਹ ਇਹ ਕਹਿ ਰਿਹਾ ਕਿ ਸਾਡੇ ਕੋਲ ਵੀਹ ਕਰੋੜ ਤੋਂ ਵੱਧ ਐਪਲੀਕੇਸ਼ਨਾਂ ਨੇ ਤੇ ਸਰਕਾਰੀ ਜਿਹੜੀ ਨੌਕਰੀ ਦਿੱਤੀ ਏ ਬੀਤੇ ਦਸਾਂ ਸਾਲਾਂ ਦੇ ਵਿੱਚ, ਉਹ ਸੱਤ ਲੱਖ ਤੇ ਵੀਹ ਹਜ਼ਾਰ ਦੇ ਕਰੀਬ ਏ।
ਹੂੰ
ਉਹਦੇ ਵਿੱਚ ਉਹ ਵੀ ਨੌਜਵਾਨ ਨੇ ਤੇ ਉਹ ਵੀ ਆਸ਼ਰਿਤ ਪਰਿਵਾਰ ਨੇ ਜਿਨ੍ਹਾਂ ਨੂੰ ਕੰਪੈਸ਼ਨੇਟ ਗਰਾਊਂਡ ਤੇ ਡਿਗਰੀ ਦੀ ਤੇ ਬੇਸ ਦੇ ਉੱਤੇ ਨੌਕਰੀ ਮਿਲੀ ਏ।